ਅਸੀਂ ਰੱਖਿਆ 54,000 ਰੁਪਈਆ ਮੇਰਾ ਜਿਹੜੀ ਉਹਨੇ ਗੋਲ ਕੀਤਾ।
ਅੱਛਾ, ਗੋਲ ਕਰਤਾ 54,000 ਰੁਪਈਆ ਇੱਕ ਮਿੰਟ 'ਚ। ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਗਏ ਆ ਵੀ ਨਾ ਇਹਨਾਂ ਨੂੰ ਨੱਥ ਹੁਣ ਤੱਕ ਪਈ ਆ, ਨਾ ਹੀ ਮੇਰੇ ਹਿਸਾਬ ਨਾਲ ਕੋਈ ਪਾ ਸਕਦਾ। 60,000, 54,000 ਰੁਪਈਆ ਇੱਕ ਮਿੰਟ 'ਚ ਗੋਲ ਕਰ ਦੇਣਾ ਤੇ 54,000 ਰੁਪਈਆ 2, 3, 2.5, 3 ਮਹੀਨਿਆਂ ਵਿੱਚ ਕਮਾਉਣਾ। ਤੇ 10,000 ਰੁਪਏ ਦਾ ਇਨਾਮ ਰੱਖਿਆ ਜੀ ਇਹਨਾਂ ਨੇ, ਜਿਹੜਾ ਬੰਦਾ ਫੜ ਹੋਊਗਾ ਤਾਂ ਤੁਸੀਂ 10,000 ਰੁਪਈਆ ਆਪਣਾ ਇਨਾਮ ਵਜੋਂ ਤੌਰ ਤੇ ਲੈ ਸਕਦੇ ਹੋ। 7 ਤਰੀਕ ਦੂਜਾ ਮਹੀਨਾ 2026।
ਹਾਂ।
ਤੇ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ pb20 balachaur ਦਾ ਚੈਨਲ ਤੇ ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੌੜੀਆ। ਦੋਸਤੋ, ਖੜੇ ਆ ਜੀ ਅੱਜ ਅਸੀਂ ਆਪਣੇ ਪਿੰਡ ਖਰੌੜ ਦੇ ਵਿੱਚ। ਪਹਿਲਾਂ ਵੀ ਸੁਣਿਆ ਹੋਣਾ ਤੁਸੀਂ ਫਰਾਡ ਵਾਲੀਆਂ ਜੇ ਗੱਲਾਂ ਲਾ ਲਈਏ, ATM ਵਾਲੀਆਂ ਗੱਲਾਂ ਲਾ ਲਈਏ, ਕਿਸੇ ਕੋਲੋਂ ATM ਖੋਹ ਲੈਣਾ ਚੋਰਾਂ ਨੇ, ATM ਦੂਜਾ ਫੜਾ ਦੇਣਾ, ਤਾਂ ਇਹ ਘਪਲਾ ਬਹੁਤ ਟਾਈਮ ਤੋਂ ਚੱਲ ਰਿਹਾ, ਬਹੁਤ ਸਮਾਂ ਹੋ ਚੱਲਾ। ਇਸ ਘਪਲੇ ਨੂੰ ਅੱਜ ਤੱਕ ਕਿਸੇ ਨੇ ਨੱਥ ਨਹੀਂ ਪਾਈ, ਇਸ ਚੀਜ਼ ਦਾ ਵੀ ਪਤਾ ਹੀ ਆ ਤੁਹਾਨੂੰ ਸਾਰਿਆਂ ਨੂੰ। ਨੱਥ ਤੁਸੀਂ ਪਾਉਣੀ ਆ। ਤੇ ਇੱਕ ਨਵਾਂ ਕੇਸ ਨਾਲ ਜੁੜੇ ਆ, ਨਵੀਂ ਅਪਡੇਟ ਨਾਲ ਜੁੜੇ ਆ, ਨਵੀਂ ਖਬਰ ਨਾਲ ਜੁੜੇ ਆ, ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਆ। ਪਿੰਡ ਖਰੌੜ ਦੀ ਆ ਜੀ, ਸਾਡੇ ਭਾਬੀ ਹੁਣੀ ਗਏ ਸੀਗੇ ਬਲਾਚੌਰ, ਬਲਾਚੌਰ ਤੋਂ ਉਹਨਾਂ ਨੇ ATM 'ਚ ਪੈਸੇ ਕਢਾਣੇ ਸੀ, ਜਿੱਦਾਂ ਜਿੱਦਾਂ ਗੱਲਾਂ ਬਾਤਾਂ ਦੱਸੀਆਂ, ਉਹਨਾਂ ਦੀਆਂ ਫੋਟੋਆਂ ਵੀ ਦਿਖਾ ਲਾਂਗੇ ਜਿਹੜੇ ਚੋਰਾਂ ਨੇ ਇਹ ਕੰਮ ਕੀਤਾ, ਕਿਉਂਕਿ ਚੋਰਾਂ ਨੂੰ ਅੱਜ ਤੱਕ ਨੱਥ ਕੋਈ ਵੀ ਲਾ ਲਈਏ, ਕਿਸੇ ਵੀ ਤਰ੍ਹਾਂ ਦੀ ਲਾ ਲਈਏ, ਨਹੀਂ ਪਈ ਅੱਜ ਤੱਕ। ਤੇ ਚੋਰਾਂ ਨੇ ਬਹੁਤ ਹੀ ਜਿੱਦਾਂ ਕਹਿ ਦਈਏ ਬੁਲੰਦ ਹੌਸਲੇ ਨਾਲ ਇਹ ਕੰਮ ਕੀਤਾ ਤੇ 50,000 ਰੁਪਈਆ, 60,000 ਰੁਪਈਆ ਜਿਹੜਾ ਕਿ ਚੋਰਾਂ ਨੇ ਇੱਕਦਮ ਐ ਨਿਬੇੜ ਕੇ ਕੰਮ ਰੱਖ ਦਿੱਤਾ, ਕਿਉਂਕਿ ਅਗਲਿਆਂ ਦਾ 60,000 ਰੁਪਈਆ ਉਹਨਾਂ ਦੇ ਹਸਬੈਂਡ ਕਿੱਦਾਂ ਕਮਾਉਂਦੇ ਆ, ਉਹ ਉਹਨਾਂ ਨੂੰ ਜਾਣਦੇ ਜਾਂ ਉਹਦੇ ਹਸਬੈਂਡ ਜਾਣਦੇ। ਉਹ ਬਾਹਰ ਕੰਮ ਕਰ ਕਰਕੇ, ਧੁੱਪੇ ਮਰ ਮਰ ਕੇ, ਬੰਦਾ ਹੱਡ ਦੀ ਮਿਹਨਤ ਕਰ ਕਰਕੇ ਤਾਂ ਇੱਥੇ ਤੱਕ ਪਹੁੰਚਦਾ ਹੈ। ਤੇ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਗਏ ਆ ਵੀ ਨਾ ਇਹਨਾਂ ਨੂੰ ਨੱਥ ਹੁਣ ਤੱਕ ਪਈ ਆ, ਨਾ ਹੀ ਮੇਰੇ ਹਿਸਾਬ ਨਾਲ ਕੋਈ ਪਾ ਸਕਦਾ। ਜੇ ਕੋਈ ਪਾ ਸਕਦਾ ਹੋਇਆ, ਉਹ ਤੁਸੀਂ ਪਾਉਣੀ ਆ, ਵੀਡੀਓ ਨੂੰ ਸ਼ੇਅਰ ਕਰਕੇ ਪਾਉਣੀ ਆ, ਚੋਰਾਂ ਨੂੰ ਲੱਭ ਕੇ ਤੁਸੀਂ ਪਾਉਣੀ ਆ। ਫੋਟੋਆਂ ਸਾਂਝੀਆਂ ਕਰਦੇ ਆ, ਤੁਹਾਡੇ ਨਾਲ ਸਾਰੀ ਗੱਲਬਾਤ ਕਰਾਂਗੇ, ਆ ਜਾਓ। ਖਰੌੜ ਦੇ ਆ ਇਹ ਸਾਡੇ ਭਾਬੀ ਹੋਣੀ, ਖਰੌੜ ਦੇ ਆ, ਨਾਲ ਖੜਾ ਆ, ਤੁਸੀਂ ਦੇਖ ਸਕਦੇ ਹੋ। ਆਹ ਬੰਦੇ ਨੇ ਇਹਨਾਂ ਕੋਲੋਂ ATM ਲਿਆ। ਇੱਥੇ ATM ਲਿਆ ਤੁਹਾਡੇ ਕੋਲੋਂ? ਇੱਥੇ ਆ ਵੀਡੀਓ 'ਚ ਹੈ।
ATM ਆਪੇ ਕੱਢਿਆ ਇਹ।
ਆਪੇ ਕੱਢਿਆ ATM। ਆਹ ਦੇਖ ਸਕਦੇ ਹੋ ਤੁਸੀਂ।
ਚੇਂਜ ਕਰ ਦਿੱਤਾ ਇੱਥੇ ATM ਨੇ।
ਇੱਥੇ ATM ਲਿਆ ਇਹਨਾਂ ਕੋਲੋਂ ਤੇ ATM ਲੈ ਕੇ ਬਸ ਫਰਾਰ ਹੋ ਗਏ ਇਹ। ਇਹ ਗਏ ਇੱਧਰ ਨੂੰ ਗੜ੍ਹਸ਼ੰਕਰ ਦੀ ਸਾਈਡ ਵੱਲ ਨੂੰ ਆ ਤੇ ਮੈਂ ਗੱਲਬਾਤ ਵੀ ਕਰਾਉਣਾ ਆ, ਪਰ ਆਪਾਂ ਉਹਨਾਂ ਦਾ ਚਿਹਰਾ ਨਹੀਂ ਮੂਹਰੇ ਲੈ ਕੇ ਆਵਾਂਗੇ। ਆਹ ਸਾਰੀਆਂ ਰਸੀਦਾਂ ਵਿੱਚ ਨੇ, ਆ ਪੈਸੇ ਨਿਕਲੇ ਹੋਏ ਦੇਖ ਲਓ ਤੁਸੀਂ। ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਜੀ।
ਕੀ ਹੋਇਆ ਤੁਹਾਡੇ ਨਾਲ? ਤੇ ਇਹ ਦੱਸਿਓ ਪਹਿਲਾਂ, ਤੁਹਾਡਾ ਇਹ ਖਾਤਾ ਕਿਹੜੇ ਬੈਂਕ ਦੇ ਵਿੱਚ ਪੈਂਦਾ? ਬਲਾਚੌਰ ਪੈਂਦਾ ਜਾਂ ਕਿੱਥੇ ਪੈਂਦਾ?
ਇਹ ਜਿੱਦਾਂ ਨਾ ਬਿੰਦੂ, ਆਪਣਾ ਖਾਤਾ ਪੈਂਦਾ ਸਾਵੇ ਦਾ।
ਸਾਵੇ ਦਾ।
ਉੱਥੋਂ ਅਸੀਂ ATM ਕੋਲ ਲੈ ਕੇ ਅਸੀਂ ਸਮਾਨ ਲੈਣ ਗਏ। ਮੈਂ ਕਿਹਾ ਚਲੋ ਆਪਾਂ ਦੁਕਾਨ ਦਾ ਸਮਾਨ ਲੈ ਆਈਏ।
ਉਹ ਤੋਂ ਬਾਅਦ 'ਚ ਅਸੀਂ ਕਿਰਨਾ ਵਾਲਿਆਂ ਦੇ ਆ ਕੇ ATM ਇਹ ਚੂਜ਼ ਕੀਤਾ। ਉਹ ਪਤਾ ਨਹੀਂ ਮੁੰਡਿਆਂ ਨੇ ਕੀ ਛੇੜਖਾਨੀ ਉਹਦੇ ਨਾਲ ਕੀਤੀ ਹੋਈ ਸੀਗੀ।
ਹੂੰ ਹੂੰ ਹੂੰ
ਚਲੋ ਆਪਾਂ ATM ਤਿੰਨ ਚਾਰ ਵਾਰੀ ਪਾਇਆ, ਸਾਡੇ ਪੈਸੇ ਨਹੀਂ ਨਿਕਲੇ, ਉਹਦੇ ਵਿੱਚ ਸਿਰਫ ਬੈਂਕ ਦਾ ਖਾਤਾ ਹੀ ਆਈ ਜਾਵੇ, ਕਿਹੜਾ ਖਾਤਾ ਆ।
ਅੱਛਾ।
ਉਸ ਤੋਂ ਬਾਅਦ ਜੀ ਉਹਨੇ ਮੁੰਡੇ ਨੇ ਆਪੇ ATM ਕੱਢਿਆ, ਆਪੇ ਪਾ ਦਿੱਤਾ।
ਇਹਨੇ ਮੁੰਡੇ ਨੇ?
ਹਾਂਜੀ, ਆ ਜਿਹੜਾ ਮੁੰਡਾ ਆ।
ਅੱਛਾ।
ਇਹ ਆਪੇ ਆ ਕੇ ਪਿੱਛੇ ਉਹਨਾਂ ਕਾਰਾਗਰੀ ਜਿਹੀ ਲੱਗ ਪਿਆ ਕਰਨ, ਅਸੀਂ ਤਾਂ ਇਹਦੀ ਮਦਦ ਵੀ ਨਹੀਂ ਲਈ ਹੈਗੀ।
ਹੂੰ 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 ਹੂੰ
ਇਹ ਤੋਂ ਬਾਅਦ ਚ ਇਹਨੇ ਮੇਰੇ ਬੇਟੇ ਦੇ ਹੱਥ ਤੇ ਰੱਖਿਆ ATM, ਮੈਂ ਭਰਦੀ ਹਾਂ ਆਪਣੇ ਪੈਸੇ, ਉਹਦੇ ਵਿੱਚ ਪਿੰਨ ਆਈ ਜਾਂਦਾ ਉੱਪਰ ਸਕਰੀਨ ਤੇ, ਉਹ ਪਿੰਨ ਸ਼ੋਅ ਹੋ ਗਿਆ ਆ। ਇਹ ਨਹੀਂ ਹੁਣ ਸਾਨੂੰ ਪਤਾ ਸਾਡੇ ਨਾਲ ਕੀ ਹੋਇਆ ਕੀ ਨਹੀਂ ਹੋਇਆ।
ਅੱਛਾ। ਉਹ ਜਿਹੜਾ ATM ਉਹਨਾਂ ਕੋਲ ਸੀ, ਤੁਹਾਨੂੰ ਫੜਾਤਾ ਉਹਨੇ?
ਉਹਨੇ ਸਾਡੇ ਮੇਰੇ ਬੇਟੇ ਦੇ ਹੱਥ ਤੇ ATM ਰੱਖ ਕੇ ਜਿਹੜਾ ਕਿਸੇ ਦਾ ਸੀਗਾ ਗੁੱਜਰ ਦਾ, ਉਹ ਮੇਰੇ ਮੁੰਡੇ ਦੇ ਹੱਥ ਤੇ ਰੱਖ ਦਿੱਤਾ, ਜਿਹੜਾ ਸਾਡੇ ਵਾਲੇ ATM ਲੈ ਕੇ ਪਤਾ ਨਹੀਂ ਕਿਹੜੇ ਵੇਲੇ ਚਲ ਗਏ।
ਹੂੰ। ਅੱਛਾ, ਕਿਸੇ ਗੁੱਜਰ ਦਾ ATM ਸੀ, ਮਤਲਬ ਗੁੱਜਰ ਲਿਖਿਆ ਸੀ ਇਹਦੇ ਪਰ ਨਾ?
ਹਾਂਜੀ, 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 ਚੌਧਰੀ ਲਿਖਿਆ ਸੀਗਾ।
ਚੌਧਰੀ ਗੁੱਜਰ, ਠੀਕ ਹੈ।
ਤੇ ਮੈਂ ਉਹਨੂੰ ਇਹ ਵੀ ਗੱਲ ਪੁੱਛਦੀ ਆ, ਮੈਂ ਕਿਹਾ ਤੁਸੀਂ ਇਹ ਬੈਂਕ 'ਚ ਲੱਗੇ ਹੋ? ਕਹਿੰਦੇ ਨਹੀਂ। ਫਿਰ ਇੱਕ ਲੇਡੀਜ਼ ਪਿੱਛੇ ਆਈ, ਉਹਨੂੰ ਕਹਿੰਦੀ ਕੈਸ਼ ਹੈਗਾ ਹੈ, ਉਹਨੂੰ ਮੁੰਡੇ ਨੇ ਸਿਰ ਮਾਰ ਦਿੱਤਾ।
ਹੂੰ। ਹੂੰ।
ਮੈਂ ਉਹਨੂੰ ਇਹ ਵੀ ਗੱਲ ਪੁੱਛੀ, ਮੈਂ ਕਿਹਾ ਵੀ ਇਹ ਤੁਸੀਂ ਉਹਨੂੰ ਕਹਿੰਦੇ ਵੀ ਇਹ ਕੈਸ਼ ਹੈ ਨੀਗਾ, ਵੀ ਤੁਸੀਂ ਮੈਨੂੰ ਕਹਿੰਦੇ ਆ ਕੈਸ਼।
ਹੂੰ।
ਉਹ ਇੰਨੀ ਗੱਲ ਸੁਣ ਕੇ ਮੁੰਡਿਆਂ ਨੇ ਮੇਰੇ ਮੁੰਡੇ ਦੇ ਹੱਥ ਆ ਬਲੋਕ ਰੱਖ।
ਉਹ ਇੱਕ ਬਾਹਰ ਵੀ ਹੈ ਬੰਦਾ ਹਨਾ, ਉਹ ਇੱਕ ਬਾਹਰ ਵੀ ਸੀਗਾ।
ਹਾਂਜੀ, ਹਾਂਜੀ, ਬਾਹਰ ਵੀ ਆ, ਉਹਦੇ ਹੱਥ 'ਚ ATM ਆ। ਮੈਂ ਤਾਂ ਕੈਮਰੇ ਤੋਂ ATM ਤੋਂ ਬਾਹਰ ਹੋਈ ਨਹੀਂ ਹੈਗੀ।
ਹੂੰ।
ਮੈਂ ਪੈਸਿਆਂ ਦੇ ਬਸ ਉਹਦੇ ਵੱਲ ATM 'ਚ ਦੇਖੀ ਜਾਂਦੀ ਆ ਵੀ ਮੇਰੇ ਨਾਲ ਫਰਾਡ ਨਾ ਹੋ ਜਾਵੇ, ਪਰ ਫਿਰ ਵੀ ਮੇਰੇ ਨਾਲ ਇਹ ਕੰਮ ਹੋ ਗਿਆ।
ਹੂੰ। ਕਿੰਨੇ ਪੈਸੇ ਤੁਹਾਡੇ ਇਹ ਜਿਹੜੇ?
ਮੇਰਾ ਇਹ 60,000 ਪਾਇਆ ਸੀਗਾ, 60,000 ਦੇ ਵਿੱਚੋਂ 6,000 ਅਸੀਂ ਰੱਖਿਆ, 54,000 ਰੁਪਈਆ ਮੇਰਾ ਜਿਹੜੀ ਉਹਨੇ ਗੋਲ ਕੀਤਾ।
ਅੱਛਾ, ਗੋਲ ਕਰਤਾ 54,000 ਰੁਪਈਆ ਇੱਕ ਮਿੰਟ 'ਚ ਹੈ।
ਹਾਂ, 54,000 ਰੁਪਈਆ, ਹਾਂਜੀ। 4,000 ਉਹ ਬਲੋਕ ਕਰਨ ਕਰਕੇ ਸਾਡਾ ਉਹ 4,000 ਉਹ ਪੱਲੇ ਪਾਏ, 2,000 ਦੀ ਮੈਂ ਸ਼ੋਪਿੰਗ ਕੀਤੀ ਹੈ।
ਹੂੰ। ਅੱਛਾ।
ਬਸ ਇਹ ਮੇਰਾ 54,000 ਰੁਪਈਆ, ਜਿੱਥੇ ਵੀ ਇਹ ਮਿਲਦਾ ਸਾਡੀ ਮਦਦ ਕਰੋ।
ਅੱਛਾ, ਇਹ ਅਪੀਲ ਕੋਈ ਕਰਨੀ ਚਾਹੁੰਦੇ ਪ੍ਰਸ਼ਾਸਨ ਨੂੰ, ਕੋਈ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹਨਾਂ ਨੂੰ ਇਹੀ ਗੱਲ ਕਹਿੰਦੇ ਵੀ ਅੱਜ ਸਾਡੇ ਨਾਲ ਹੋਇਆ, ਕੱਲ੍ਹ ਨੂੰ ਹੋਰ ਵੀ ਕਿਸੇ ਨਾਲ ਹੋਊਗਾ।
ਹੂੰ। ਹੂੰ।
ਇਹਨਾਂ ਨੂੰ ਫੜੋ, ਇਹਨਾਂ ਨੂੰ ਸਜ਼ਾ ਦਿਓ ਜਿਹੜਾ ਇਹ ਫਰਾਡ ਕਰਦੇ ਆ।
ਹੂੰ। ਜੇ ਤੁਸੀਂ ਮੰਨ ਲਓ ਬੰਦੇ ਲੱਭ ਜਾਂਦੇ ਆ ਤਾਂ ਤੁਸੀਂ 5, 7, 10,000 ਰੁਪਏ ਦਾ ਕੋਈ ਇਨਾਮ ਰੱਖਣਾ ਚਾਹੁੰਦੇ ਹੋ?
ਹਾਂ, ਹਾਂਜੀ, ਇਨਾਮ ਅਸੀਂ ਰੱਖਦੇ ਹਾਂ, ਸਾਨੂੰ ਇਹ ਬੰਦਾ ਵੀ ਮਿਲ ਜਾਵੇ, ਸਾਨੂੰ ਪੈਸੇ ਵੀ ਮਿਲ ਜਾਣ, ਅਸੀਂ 10,000 ਇਨਾਮ ਰੱਖਦੇ ਹਾਂ।
ਹੂੰ। ਠੀਕ ਹੈ ਜੀ, ਇਹ 10,000 ਰੁਪਈਆ ਤੁਸੀਂ ਉਸ ਇਨਾਮ ਦੇ ਵਜੋਂ ਦੇਵਾਂਗੇ ਜੇ ਇਹ ਬੰਦਿਆਂ ਨੂੰ ਦੱਸ ਦਿੱਤਾ ਜਾਵੇ ਕਿਸੇ ਦਾ ਨਾ।
ਹਾਂਜੀ, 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 ਹਾਂਜੀ।
ਜੇ ਕੋਈ ਵੀ ਬੰਦਾ ਇਹਨਾਂ ਬੰਦਿਆਂ ਬਾਰੇ ਦੱਸੂਗਾ ਤਾਂ ਤੁਹਾਨੂੰ 10,000 ਰੁਪਏ ਦਾ ਇਨਾਮ ਦਿੱਤਾ ਜਾਊਗਾ, ਕਿਉਂਕਿ ਮੈਂ ਚਾਹੁੰਦਾ ਆ ਵੀ ਇਹ ਬੰਦੇ ਫੜ ਹੋਵੇ ਤਾਂ ਕਿ ਇੱਕ ਭੈਣ ਨਾਲ ਨਹੀਂ, ਇੱਕ ਬਜ਼ੁਰਗ ਨਾਲ ਨਹੀਂ, ਇੱਕ ਮਾਂ ਨਾਲ ਨਹੀਂ, ਤੇ ਬਹੁਤ ਹੀ ਮਾਵਾਂ ਨਾਲ ਇਦਾਂ ਦੇ ਕੰਮ ਹੋਏ ਆ ਵੀ ਜਿਨ੍ਹਾਂ ਦੀਆਂ ਕੁੱਖਾਂ ਢਿੱਡ ਹਜੇ ਤੱਕ ਰੋਂਦੇ ਆ। ਵੀ ਤੁਸੀਂ ਦੱਸੋ ਮੈਨੂੰ, 60,000, 54,000 ਰੁਪਈਆ ਇੱਕ ਮਿੰਟ 'ਚ ਗੋਲ ਕਰ ਦੇਣਾ ਤੇ 54,000 ਰੁਪਈਆ 2, 3, 2.5, 3 ਮਹੀਨਿਆਂ ਵਿੱਚ ਕਮਾਉਣਾ, ਉਹ ਕਿਤੇ ਛੋਟੀ ਗੱਲ ਨਹੀਂ ਹੈਗੀ ਬਾਈ ਜੀ। ਸੋ ਵੀਡੀਓ ਨੂੰ ਸ਼ੇਅਰ ਤੁਸੀਂ ਕਰਨਾ, ਸਾਰਾ ਕੁਝ ਤੁਸੀਂ ਦੱਸਣਾ। ਅਸੀਂ ਚਾਹੁੰਦੇ ਹਾਂ ਵੀ ਬੰਦੇ ਫੜ ਹੋਵੇ ਤੇ 10,000 ਰੁਪਏ ਦਾ ਇਨਾਮ ਭਾਬੀ ਨੂੰ ਰੱਖ ਦਿੱਤਾ ਆ ਤੇ ਤੁਸੀਂ ਦੱਸਣਾ ਹੈ ਬੰਦੇ ਕਿੱਥੇ ਮਿਲਦੇ ਆ। ਜਿੱਥੇ ਵੀ ਮਿਲੇ ਤਾਂ ਜ਼ਰੂਰ ਦੱਸਿਓ। ਇਹਨਾਂ ਦਾ ਆਪਾਂ ਕੰਟੈਕਟ ਨੰਬਰ ਮੁੰਡੇ ਦਾ ਦੇ ਦੇਵਾਂਗੇ ਤੇ ਜ਼ਰੂਰ ਇਹ ਇਹਨਾਂ ਨਾਲ ਸੰਪਰਕ ਕਰਕੇ ਦੱਸ ਸਕਦੇ ਹੋ, ਜਾਂ ਤੁਸੀਂ ਮੈਨੂੰ ਦੱਸ ਸਕਦੇ ਹੋ, ਮੈਂ ਆਪਣਾ ਨੰਬਰ ਥੱਲੇ ਮੈਂਸ਼ਨ ਕਰ ਦੂੰਗਾ।
ਤੇ ਤੁਸੀਂ ਦੇਖ ਸਕਦੇ ਹੋ, ਆਹ ਪੈਟਰੋਲ ਪੰਪ ਤੋਂ ਵੀ ਇਹਨਾਂ ਨੇ ਕੋਈ ਪੈਸੇ ਕਢਾਏ ਆ ਗੋਲੀਆਂ ਵੱਲੋਂ, ਇੱਧਰ ਗੋਲੀਆਂ ਨਾਲ ਹੀ ਜਿਹੜਾ। ਤੇ ਆ ਤੁਸੀਂ ਦੇਖ ਸਕਦੇ ਹੋ ਬਈ ਆਹ ਬੰਦਾ ਆ, ਤੁਸੀਂ ਪਹਿਚਾਣ ਸਕਦੇ ਹੋ ਇਹਨੂੰ।
ਚਿੱਟੀ ਸ਼ਰਟ।
ਚਿੱਟੀ ਸ਼ਰਟ ਵਾਲਾ ਆ, ਟੀ-ਸ਼ਰਟ ਵਾਲਾ। ਤੇ ਇਸ ਬੰਦੇ ਨੇ ਇਹਨਾਂ ਨਾਲ ਫਰਾਡ ਕੀਤਾ 54,000 ਰੁਪਏ ਦਾ। ਇਹ ਕਿਸੇ ਪੰਪ ਤੇ ਖੜਾ ਆ ਹੁਣ। ਇਹ ਪੰਪ ਪਤਾ ਨਹੀਂ ਪੰਪ ਕਿਹੜਾ ਆ ਵੀ ਕਿਤੇ ਪਤਾ?
ਇਹ ਗੋਲਡਨ ਆਪਣੇ ਗੋਲੀਆਂ 'ਚ ਪੈਂਦਾ ਇਹ।
ਗੋਲੀਆਂ, ਗੜ੍ਹਸ਼ੰਕਰ ਦੇ ਕੋਲ?
ਹਾਂਜੀ।
ਅੱਛਾ, ਉੱਥੇ ਹੈ।
ਹਾਂਜੀ, ਇਹ।
ਇੱਧਰ ਗੜ੍ਹਸ਼ੰਕਰ ਏਰੀਆ ਦੇ ਵਿੱਚੋਂ ਪੈਸੇ ਕਢਾਏ ਆ ਇਹਨਾਂ ਨੇ।
ਸਮੁੰਦੜੇ ਕਢਾਏ ਆ।
ਸਮੁੰਦੜੇ ਕਢਾਏ, ਇੱਕ ਸਮੁੰਦੜੇ ਕਢਾਏ ਆ।
ਸਮੁੰਦਰੇ ਦੋ ਵਾਰੀ ਕਢਵਾਏ ਨਹੀਂ ਪੈਸੇ।
ਅੱਛਾ, ਸਮੁੰਦੜੇ।
ਗੋਲੀਆਂ ਤੋਂ ਕਢਾਏ ਆ। ਫਿਰ ਇੱਕ ਬੰਗਿਆਂ ਰੋਡ ਤੋਂ ਕਢਾਏ ਹੋਆ ਨਹੀਂ, ਕਿਹੜਾ ਪੰਪ ਦਾ ਨਾਂ ਹੈ? ਡਾਇਮੰਡ ਵਾਲਿਆਂ ਦਾ।
ਡਾਇਮੰਡ ਵਾਲਾ ਬੰਗਿਆਂ ਰੋਡ ਤੋਂ। ਬੰਗਿਆਂ।
ਇਹ ਗੋਲੀਆਂ ਜਿਹੜਾ ਆ, ਬੰਗਿਆਂ ਰੋਡ ਤੇ ਆ, ਡਾਇਮੰਡ ਵਾਲੇ ਆ ਗੋਲੀਆਂ ਰੋਡ ਤੇ ਆ, ਗੜ੍ਹਸ਼ੰਕਰ ਰੋਡ।
ਬੰਗਿਆਂ ਕਿ ਬੰਗਿਆਂ ਰੋਡ ਤੋਂ? ਗੜ੍ਹਸ਼ੰਕਰ।
ਹਾਂ।
ਗੋਲੀਆਂ, ਅੱਛਾ, ਠੀਕ ਹੈ, ਠੀਕ ਹੈ। ਆ ਤੁਸੀਂ ਦੇਖ ਸਕਦੇ ਹੋ, ਆਹ ਬੰਦਾ ਹੈ ਜੀ, ਤੇ ਤੁਸੀਂ ਲੱਭਣ ਦੀ ਕੋਸ਼ਿਸ਼ ਕਰਨੀ ਆ, ਤੁਸੀਂ ਦੱਸਣਾ ਆ ਸਾਨੂੰ, ਤੇ ਦੱਸ ਕੇ ਤੁਸੀਂ ਮਾੜਾ ਜਿਹਾ ਸਾਨੂੰ ਫੋਨ ਮਾਰ ਦਿਓ, ਮੈਨੂੰ ਮਾਰ ਦਿਓ, ਮੈਂ ਆਪਣੇ ਆਪ ਕਵਰ ਕਰੂੰਗਾ ਇਹਨਾਂ ਦਾ ਤੇ ਐਨ ਖਬਰ ਧਾਕੜ ਕਰਾਂਗੇ ਇਹਨਾਂ ਦੀ ਚੰਗੀ ਤਰ੍ਹਾਂ। ਤੇ 10,000 ਰੁਪਏ ਦਾ ਇਨਾਮ ਰੱਖਿਆ ਜੀ ਇਹਨਾਂ ਨੇ, ਜਿਹੜਾ ਬੰਦਾ ਫੜ ਹੋਊਗਾ ਤਾਂ ਤੁਸੀਂ 10,000 ਰੁਪਏ ਆਪਣਾ ਇਨਾਮ ਵਜੋਂ ਤੌਰ ਤੇ ਲੈ ਸਕਦੇ ਹੋ। ਆਹ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਇਹ ਬੰਦਾ, 10,000 ਰੁਪਏ ਦਾ ਇਨਾਮ ਤੁਸੀਂ ਆਪ ਲੈ ਸਕਦੇ ਹੋ ਤੇ ਪਰ ਬੰਦਿਆਂ ਨੂੰ ਲੱਭ ਕੇ ਦੱਸ ਸਕਦੇ ਹੋ ਇਹ ਬੰਦਿਆਂ ਬਾਰੇ ਵੀ ਬੰਦਿਆਂ ਨੇ ਇੱਕ ਫਰਾਡ ਨਹੀਂ ਕੀਤੇ ਹੋਣੇ, ਬਹੁਤ ਫਰਾਡ ਕੀਤੇ ਹੋਏ ਆ। ਇਹ ਕਿੰਨੀ ਤਰੀਕ ਦੀ ਭਾਬੀ ਗੱਲ ਇਹ?
ਇਹ 7 ਤਰੀਕ, ਦੂਜਾ ਮਹੀਨਾ ਤੇ 4 ਵੱਜ ਕੇ 10, 15 ਇਸ ਟਾਈਮ ਦੇ ਵਿੱਚ ਹੈ ਇਹ।
ਇਹ ਕਿੰਨੇ ਸ਼ਾਮ ਦੀ ਗੱਲ ਹੈ ਇਹ?
ਸ਼ਾਮ ਦੀ।
7 ਤਰੀਕ ਦੂਜਾ ਮਹੀਨਾ 2026।
ਹਾਂ।
ਤੇ ਇਹ 4, 4:15 ਦੀ ਗੱਲ ਹੋਣੀ ਹੈ।
ਹਾਂ, ਇੱਥੇ ਕੁ ਹੀ ਹੈ ਟਾਈਮ।
ਅੱਛਾ, ਆਹ ਬੰਦੇ ਆ ਦੋਨੇ ਹੀ, ਉਹ ਇੱਕ ਬਾਹਰਲੀ ਸਾਈਡ ਖੜਾ ਆ, ਇੱਕ ਆਹ ਖੜਾ ਆ। ਤੇ ਇਹਦੇ ਬਾਰੇ ਤੁਸੀਂ ਜ਼ਰੂਰ ਜਾਣਕਾਰੀ ਦਿਓ, ਸਾਨੂੰ ਮੈਸੇਜ ਕਰ ਸਕਦੇ ਹੋ ਤੇ ਅਸੀਂ ਗਾਹਾਂ ਜ਼ਰੂਰ ਅਤਾ ਪਤਾ ਇਹਨਾਂ ਦਾ ਚੰਗੀ ਤਰ੍ਹਾਂ ਕੱਢਾਂਗੇ। ਸਤਿ ਸ਼੍ਰੀ ਅਕਾਲ ਜੀ, ਪਿਆਰ ਕਰਦੇ ਰਹੋ pb20balachaur ਦੇ ਚੈਨਲ ਨੂੰ ਤੇ ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ। ਨਵੀਂ ਅਪਡੇਟ ਨਾਲ ਮਿਲਾਂਗੇ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।